ਚੂਰ ਦਾ ਲੱਡੂ ਮੂੰਹ ਚ ਪਾਇਆ। ਸੋ ਉਧਰੋਂ ਮੈਨੂੰ ਲੱਗਦਾ ਵੀ ਅੱਜ ਜੰਗ ਬਲਾਲੇ ਵਾਲਾ ਵੀ ਕਬੂਤਰਬਾਜੀ ਦੇ ਵਿੱਚ ਬਾਜੀ ਮਾਰ ਗਿਆ। ਆ ਗਈ ਬਈ ਕਰਮਜੀਤ ਕੰਮਾ ਬਲਾਲਾ, ਸਤਨਾਮ ਬਲਾਲਾ ਅਮਰੀਕਾ ਚ, ਕੰਮਾ ਬਲਾਲਾ ਕੈਨੇਡਾ ਚ, ਜੰਗ ਸਿੰਘ ਜੀ ਬਲਾਲਾ ਕੋਚ। ਅਪ ਤੇਈ ਸੈਕਿੰਡ ਪੰਜਾਹ ਪੁਆਇੰਟ ਆ ਬਾਈ ਜੀ, ਤੇਈ ਪੰਜਾਹ। ਇਹ ਦੋਨੇ ਬੱਚੇ ਬਾਈ ਜੀ ਹਰਿਆਣੇ ਦੇ ਭੱਜੇ ਆ, ਮੀਤ ਹੋਣਾ ਦੇ, ਮੰਨੂ ਹੋਣਾ ਦੇ ਹਰਿਆਣੇ ਵਾਲੇ, ਤੇ ਇਹਨੂੰ ਭਜਾਉਣ ਵਾਲਾ ਵੀ ਗੱਭਰੂ ਹਰਿਆਣੇ ਦਾ ਗੋਲੂ ਆ। ਗਿਆਰਾਂ ਸੌ ਰੁਪਈਆ ਲੱਗਿਆ ਹੋਇਆ ਸ਼ਿਪ ਦੇ ਉੱਤੇ। ਆ ਗਈ ਬਾਈ ਬਾਈ ਜੀ ਮੂਹਰੇ ਸਾਈਡ ਤੇ ਹੋ ਜਾਓ, ਛੋਟੇ ਵੀਰ ਬਹੁਤਾ ਨੇੜੇ ਆ ਗਏ ਯਾਰ। ਅਪ ਤੇਈ ਸੈਕਿੰਡ ਉਣੱਤਰ ਪੁਆਇੰਟ ਆ ਜੀ, ਤੇਈ ਉਣੱਤਰ ਉਣਾਹਠ। ਇਹ ਬਾਈ ਜੀ ਉੱਪਰਲੇ ਪਾਸੇ ਕੁਲਦੀਪ ਸਿੰਘ ਜੀ ਲੋਪੋ, ਰਿੱਕੀ ਲੋਪੋ ਕੈਨੇਡਾ, ਚੌਧਰੀ ਪੰਮੀ ਗੋਪੀ ਬੈਂਸ ਇਟਲੀ। ਇਹ ਬਾਈਕੋਟ ਵਾਲਾ ਜਿਹੜਾ ਪਰਲੇ ਪਾਸੇ ਭੱਜਿਆ ਵਾ, ਖੰਨੇ ਵਾਲਾ ਗਿਆ ਹੋਇਆ, ਪਿੰਦਰ ਧਾਂਦਰੇ ਵਾਲਾ ਉਧਰਲੇ ਪਾਸੇ ਗਿਆ ਹੋਇਆ। ਵੀਰੋ ਇਹ ਸਾਰੇ ਜਿਹੜੇ ਟੋਰਾਂਟੋ ਗਰੁੱਪ ਵਾਲੇ ਆ ਬੱਚੇ, ਇਹਨਾਂ ਦੇ ਸਟਾਰਟਿੰਗ ਪੁਆਇੰਟ ਤੇ ਗਏ ਹੋਏ ਆ। ਇਹ ਆ ਗਈ ਬਾਈ। ਲਓ ਬਾਈ ਜੀ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ।
ਬੱਬੂ ਖੰਨੇ ਉਹਨਾਂ ਦਾ ਆਉਂਦਾ, ਤਰਨ ਮਲਕਪੁਰੀਆ ਪਹਿਲੇ ਹੀ ਜੁੜੀ ਚਮਕੀਲਾ ਆਉਂਦਾ ਨਾ ਅੰਦਰ ਉੱਪਰਲੇ ਪਾਸੇ ਅੰਦਰ ਚਮਕੀਲਾ।
ਅਪ ਤੇਈ ਸੈਕਿੰਡ ਅਠੱਤਰ ਪੁਆਇੰਟ ਆ ਬਾਈ ਜੀ, ਤੇਈ ਅਠੱਤਰ ਅਠੱਤਰ। ਇਹ ਪਰਲੇ ਪਾਸੇ ਬਾਈ ਜੀ ਜਿਹੜਾ ਖੈਰਾ ਭੱਜਿਆ, ਇਹ ਮਨਵੀਰ ਮਾਂਗਟ ਰਾਮਪੁਰ, ਬੱਬੂ ਖੰਨਾ, ਇਹ ਟੋਰਾਂਟੋ ਗਰੁੱਪ ਵਾਲੇ ਮਨਵੀਰ ਮਾਂਗਟ ਹੋਣੀ। ਆ ਗਈ ਬਾਈ। ਤਿਆਰੀ ਰੱਖੋ ਨਾਲ ਦੀ ਨਾਲ।
ਅਪ ਤੇਈ ਸੈਕਿੰਡ ਪਚਾਸੀ ਪੁਆਇੰਟ, ਤੇਈ ਪਚਾਸੀ। ਕੁਲਦੀਪ ਗੁਰੂਸਰ ਕੌਂਕੇ, ਸੁੱਖਾ ਚੂੜ ਚੱਕ, ਲਖਵੀਰ ਮੱਲਾ, ਸ਼ੀਰਾ ਤਖਾਨ ਵਾਧਾ। ਆ ਗਈ ਬਈ। ਸੀਤੇ ਕਰੋ ਸਨਮਾਨ ਯਾਰ। ਜਾਨੂੰ ਸਰਪੰਚ ਸਾਹਿਬ ਉਹਨਾਂ ਦਾ ਕਰ ਦੋ। ਕੁਲਦੀਪ ਭਾਈ, ਜਿਹੜੇ ਹੋਰ ਬੰਦੇ ਜੱਗੀ ਵੀਰ ਹੋਣੇ ਖੜੇ ਆ, ਇਹਨਾਂ ਦਾ ਕਰੋ। ਅਪ ਤੇਈ ਸੈਕਿੰਡ ਨੱਬੇ ਪੁਆਇੰਟ ਆ ਬਾਈ ਜੀ, ਤੇਈ ਨੱਬੇ। ਇਹ ਬਾਈ ਜੀ ਕਾਲਾ ਬੱਚਾ ਕਾਲੇ ਹੁਸੈਨਪੁਰ ਹੋਣਾ ਦਾ ਭੋਲਾ ਸਿੰਘ ਜੀ ਕੁੰਭੜਾਲ ਦਾ ਭੱਜ ਗਿਆ। ਤੇ ਨਾਲ ਬਾਈ ਜੀ ਉੱਪਰਲੇ ਪਾਸੇ ਬੱਗਾ ਬੱਚਾ ਹਰਸ਼ ਨਾਰੰਗਵਾਲ, ਬੱਲਾ ਤੇਗ।